ਚੋਰੀ ਦੇ ਕੇਸ ਦੇ ਵਿੱਚ ਕਿੰਨੀ ਸਜ਼ਾ ਹੁੰਦੀ ਹੈ ਤੇ ਕਿਹੜੀ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤੇ ਜ਼ਮਾਨਤ ਕਿੱਥੋਂ ਮਿਲਦੀ ਹੈ ਤੇ ਚੋਰੀ ਦੇ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਕਦੋਂ ਹੋ ਸਕਦੀ ਹੈ ਤੇ ਕਈ ਹੋਰ ਸਵਾਲਾਂ ਦੇ ਜਵਾਬ ਵੀ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਗੱਲ ਕਰਾਂਗੇ ਚੋਰੀ ਦੇ ਕੇਸ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਕਰਨਾ ਇੱਕ ਕ੍ਰਾਈਮ ਹੈ, ਅਪਰਾਧ ਹੈ, ਜੁਰਮ ਹੈ, ਆਫੈਂਸ ਹੈ ਤੇ ਇਸ ਜੁਰਮ ਦੇ ਲਈ ਕਾਨੂੰਨ ਦੇ ਵਿੱਚ ਸਜ਼ਾ ਦਾ ਪ੍ਰਬੰਧ ਕੀਤਾ ਗਿਆ ਹੈ। ਪਹਿਲਾਂ ਪੁਰਾਣਾ ਕਾਨੂੰਨ ਹੁੰਦਾ ਸੀਗਾ ਆਈ ਪੀ ਸੀ ਤੇ ਹੁਣ ਉਸ ਦੀ ਜਗ੍ਹਾ ਤੇ ਆ ਚੁੱਕਿਆ ਬੀ ਐਨ ਐਸ, ਜਿਹਨੂੰ ਅਸੀਂ new criminal law ਵੀ ਕਹਿ ਦਿੰਦੇ ਆਂਗੇ। ਇਹ ਪਿਛਲੇ ਸਾਲ ਹੀ ਆਇਆ ਜੁਲਾਈ ਦੇ ਵਿੱਚ। ਤੇ ਦੋਸਤੋ, ਜਿਹੜਾ ਆਈ ਪੀ ਸੀ ਕਾਨੂੰਨ ਸੀਗਾ ਉਸ ਦੇ ਵਿੱਚ ਕਈ ਧਾਰਾਵਾਂ ਸੀਗੀਆਂ, ਕਈ ਸੈਕਸ਼ਨਜ਼ ਸੀਗੇ ਜਿਹੜੇ ਚੋਰੀ ਦੇ ਆਫੈਂਸ ਦੇ ਨਾਲ ਸੰਬੰਧਿਤ ਸੀਗੇ। ਤੇ ਹੁਣ ਇਸ ਨਵੇਂ ਕਾਨੂੰਨ ਦੇ ਵਿੱਚ ਜਿਹੜੀਆਂ ਧਾਰਾਵਾਂ ਨੇ ਉਹ ਤਿੰਨ ਸੌ ਤਿੰਨ ਤੋਂ ਲੈ ਕੇ ਤਿੰਨ ਸੌ ਸੱਤ ਤੱਕ ਜਿਹੜੀਆਂ ਧਾਰਾਵਾਂ ਨੇ ਉਹ ਚੋਰੀ ਦੇ ਅਪਰਾਧ ਨਾਲ ਸੰਬੰਧਿਤ ਨੇ। ਤੇ ਇੱਕ ਜਿਹੜੀ ਧਾਰਾ ਹੋਰ ਹੈਗੀ ਹੈ ਤਿੰਨ ਸੌ ਸਤਾਰਾਂ, ਸਟੋਲਨ ਪ੍ਰੋਪਰਟੀ ਦੇ ਸੰਬੰਧ ਵਿੱਚ ਹੈ, ਜਿਹੜੀ ਚੋਰੀ ਕੀਤੀ ਗਈ ਪ੍ਰੋਪਰਟੀ ਹੁੰਦੀ ਹੈ। ਤੇ ਆਪਾਂ ਸੈਕਸ਼ਨ ਵਾਈਜ਼ ਇਹਨਾਂ ਧਾਰਾਵਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡਾ ਜਿਹੜਾ ਮੇਨ ਮਕਸਦ ਹੈ ਉਹ ਇਹ ਜਾਣਨਾ ਹੈ ਕਿ ਕਿਹੜੇ ਸੈਕਸ਼ਨ ਦੇ ਵਿੱਚ ਕਿੰਨੀ ਸਜ਼ਾ ਹੈ। ਠੀਕ ਹੈ ਜੀ। ਤੇ ਵੀਡੀਓ ਦੇ ਐਂਡ ਦੇ ਵਿੱਚ ਅਸੀਂ ਥੋੜ੍ਹਾ ਸੰਖੇਪ ਦੇ ਵਿੱਚ ਇਹ ਜਾਣਾਂਗੇ ਕਿ ਜ਼ਮਾਨਤ ਕਿੱਥੋਂ ਮਿਲਦੀ ਹੈ ਤੇ ਕਿਹੜਾ ਅਪਰਾਧ ਜ਼ਮਾਨਤਯੋਗ ਹੈ, ਕਿਹੜਾ ਜ਼ਮਾਨਤ ਦੇ ਯੋਗ ਨਹੀਂ ਹੈਗਾ। ਤੇ ਦੋਸਤੋ, ਜਿਹੜੀ ਧਾਰਾ ਤਿੰਨ ਸੌ ਤਿੰਨ ਹੈ ਇਸ ਨਵੇਂ ਕਾਨੂੰਨ ਦੀ ਬੀ ਐਨ ਐਸ ਦੀ, ਪਹਿਲਾਂ ਇਹ ਧਾਰਾ ਤਿੰਨ ਸੌ ਅਠੱਤਰ ਤੇ ਤਿੰਨ ਸੌ ਉਨਾਸੀ ਹੁੰਦੀ ਸੀਗੀ ਆਈ ਪੀ ਸੀ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤੀਆਂ ਧਾਰਾਵਾਂ ਦੇ ਨੰਬਰ ਚੇਂਜ ਕੀਤੇ ਗਏ ਨੇ, ਪਰ ਬਹੁਤਾ ਕੁਛ ਉਹੀ ਹੈ, ਬਾਹਲਾ ਕੁਝ ਨਹੀਂ ਬਦਲਿਆ। ਇਹ ਕਹਿ ਲਓ ਕਿ ਨੱਬੇ ਪਰਸੈਂਟ ਕਾਨੂੰਨ ਉਹੀ ਹੈ, ਪਰ ਧਾਰਾਵਾਂ ਦੇ ਨੰਬਰ ਬਦਲ ਦਿੱਤੇ ਗਏ ਨੇ। ਕੁਝ ਕੁ ਸੋਧਾਂ ਕੀਤੀਆਂ ਗਈਆਂ ਨੇ, ਅਮੈਂਡਮੈਂਟਸ ਕੀਤੀਆਂ ਗਈਆਂ ਨੇ, ਹੋਰ ਨਵਾਂ ਕੁਝ ਐਡ ਕੀਤਾ ਗਿਆ, ਕੁਝ ਡਿਲੀਟ ਕੀਤਾ ਗਿਆ। ਹਾਲ ਚਲੋ, ਹਾਲਾਂਕਿ ਅੱਜ ਦਾ ਸਾਡਾ ਇਹ ਵਿਸ਼ਾ ਨਹੀਂ ਹੈਗਾ, ਅਸੀਂ ਤਾਂ ਸਿਰਫ ਇਹ ਜਾਣਨ ਦੀ ਕੋਸ਼ਿਸ਼ ਕਰਨੀ ਹੈ ਕਿ ਚੋਰੀ ਦੇ ਕੇਸ ਦੇ ਵਿੱਚ ਸਜ਼ਾ ਕਿੰਨੀ ਹੁੰਦੀ ਹੈ, ਕਿਹੜੀ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤੇ ਜ਼ਮਾਨਤ ਕਿੱਥੋਂ ਮਿਲਦੀ ਹੈ ਤੇ ਕਦੋਂ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ। ਤੇ ਦੋਸਤੋ, ਪਹਿਲਾਂ ਅਸੀਂ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਇਹ ਦੇਖ ਲਈਏ ਕਿ ਚੋਰੀ ਹੈਗੀ ਕੀ ਹੈ ਕਾਨੂੰਨ ਦੇ ਮੁਤਾਬਕ, ਫਿਰ ਅਸੀਂ ਪੁਆਇੰਟ 'ਤੇ ਆਉਂਦੇ ਹਾਂ। ਸਾਡੇ ਕੋਲੇ ਇਹ ਜਿਹੜਾ ਨਵਾਂ ਕਾਨੂੰਨ ਹੈ ਇਸ ਦੇ ਵਿੱਚ ਲਿਖਿਆ ਹੋਇਆ ਹੈ, Whoever intending to take dishonestly any movable property out of the possession of any person without that person's consent moves that property in order to such taking is said to commit theft. ਇਹ ਥੈਫਟ ਦੀ ਜਿਹੜੀ ਡੈਫੀਨੇਸ਼ਨ ਦਿੱਤੀ ਗਈ ਹੈਗੀ ਇਸ ਨਵੇਂ ਕਾਨੂੰਨ ਦੇ ਵਿੱਚ। ਤੇ ਇਹ ਜਿਹੜਾ ਸੈਕਸ਼ਨ ਹੈ ਇਹ ਕਹਿੰਦਾ ਹੈਗਾ ਕਿ ਕੋਈ ਵੀ ਵਿਅਕਤੀ ਹੈ, ਜਿਹੜਾ ਵੀ ਵਿਅਕਤੀ ਹੈ, ਜੇ ਉਹਦੇ ਅੰਦਰ ਬੇਈਮਾਨਾ ਹੈ ਅਤੇ ਉਹਦਾ ਇਰਾਦਾ ਹੈਗਾ ਕਿਸੇ ਪ੍ਰੋਪਰਟੀ ਨੂੰ ਖਿਸਕਾਉਣ ਦਾ, ਲੈਣ ਦਾ, ਠੀਕ ਹੈ ਜੀ, ਤਾਂ ਫਿਰ ਜੇ ਉਹ ਬੇਈਮਾਨੇ ਦੇ ਨਾਲ ਉਸ ਪ੍ਰੋਪਰਟੀ ਨੂੰ ਖਿਸਕਾ ਲੈਂਦਾ, ਚੁਰਾ ਲੈਂਦਾ, ਚੱਕ ਲੈਂਦਾ, ਮੂਵ ਕਰ ਲੈਂਦਾ, ਅਤੇ ਜਿਸ ਪਰਸਨ ਦੇ, ਜਿਸ ਵਿਅਕਤੀ ਦੇ ਕਬਜ਼ੇ ਦੇ ਵਿੱਚ ਉਹ ਪ੍ਰੋਪਰਟੀ ਹੁੰਦੀ ਹੈ, ਉਸ ਦੇ ਕਬਜ਼ੇ ਦੇ ਵਿੱਚੋਂ ਉਸ ਦੀ ਸਹਿਮਤੀ ਤੋਂ ਬਿਨਾਂ ਉਹ ਪ੍ਰੋਪਰਟੀ ਨੂੰ, ਚੀਜ਼ ਨੂੰ, ਵਸਤ ਨੂੰ ਲੈ ਲੈਂਦਾ, ਆਪਣੇ ਕਬਜ਼ੇ 'ਚ ਲੈ ਲੈਂਦਾ, ਉਸ ਵਿਅਕਤੀ ਦੀ ਸਹਿਮਤੀ ਨਹੀਂ ਹੁੰਦੀ ਜਿਸ ਦੀ ਉਹ ਪ੍ਰੋਪਰਟੀ ਹੁੰਦੀ ਹੈਗੀ, ਉਸ ਦੀ ਇੱਛਾ ਦੇ ਖਿਲਾਫ, ਤਾਂ ਫਿਰ ਇਸ ਨੂੰ ਚੋਰੀ ਕਿਹਾ ਜਾਊਗਾ। ਠੀਕ ਹੈ ਜੀ। ਮੈਨੂੰ ਲੱਗਦਾ ਕਿ ਚੋਰੀ ਦੇ ਬਾਰੇ 'ਚ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹਾਲਾਂਕਿ ਬੱਚਿਆਂ ਨੂੰ ਵੀ ਪਤਾ ਹੈ ਕਿ ਚੋਰੀ ਕੀ ਹੁੰਦੀ ਹੈ, ਬਹੁਤਾ ਇਸ ਨੂੰ ਸਮਝਣ ਦੀ ਜ਼ਰੂਰਤ ਨਹੀਂ। ਅਸੀਂ ਗੱਲ ਕਰਦੇ ਹਾਂ ਪਨਿਸ਼ਮੈਂਟ ਦੀ। ਅਤੇ ਜੇ ਇਹ ਕੋਈ ਕ੍ਰਾਈਮ ਕਰਦਾ ਹੈ, ਜੇ ਪਹਿਲੀ ਵਾਰੀ ਕਰਦਾ ਹੈ, ਤਾਂ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਜੇ ਕੋਈ ਪਹਿਲੀ ਵਾਰੀ ਚੋਰੀ ਕਰਦਾ ਹੈ, ਫੜਿਆ ਜਾਂਦਾ ਹੈ, ਪਰਚਾ ਹੋ ਜਾਂਦਾ ਹੈ, ਕੋਰਟ ਕੇਸ ਚੱਲਦਾ ਹੈ, ਜੇ ਸਾਬਤ ਹੋ ਜਾਂਦਾ ਹੈ ਕਿ ਉਸਨੇ ਚੋਰੀ ਕੀਤੀ ਹੈ, ਤਾਂ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਅਤੇ ਜੇ ਅਸੀਂ ਅੱਗੇ ਗੱਲ ਕਰੀਏ ਕਿ ਜੇ ਉਸਨੇ, ਕਈ ਬੰਦੇ ਆਦੀ ਹੁੰਦੇ ਨੇ, ਕਈਆਂ ਨੂੰ ਆਦਤ ਪੈ ਜਾਂਦੀ ਹੈ ਚੋਰੀ ਕਰਨ ਦੀ, ਜੇ ਇੱਕ ਵਾਰੀ ਸਫਲ ਹੋ ਜਾਣ, ਕਈ ਵਾਰੀ ਤਾਂ ਜੇ ਕੇਸ ਵੀ ਹੋ ਜੇ, ਪਰਚਾ ਵੀ ਹੋ ਜੇ, ਫਿਰ ਵੀ ਨਹੀਂ ਹਟਦੇ, ਆਦਤ ਪੈ ਜਾਂਦੀ ਹੈ। ਜੇ ਕੋਈ ਵਿਅਕਤੀ ਦੁਬਾਰੇ ਫਿਰ ਰਿਪੀਟ ਕਰਦਾ ਉਸੇ ਕ੍ਰਾਈਮ ਨੂੰ ਕਰਦਾ, ਆਫੈਂਸ ਨੂੰ ਕਰਦਾ, ਦੁਬਾਰਾ ਫਿਰ ਚੋਰੀ ਕਰਦਾ, ਤਾਂ ਫਿਰ ਉਸ ਨੂੰ ਘੱਟੋ ਘੱਟ ਇੱਕ ਸਾਲ ਦੀ ਸਜ਼ਾ ਤਾਂ ਜ਼ਰੂਰ ਹੋਊਗੀ, ਜਿਹੜੀ ਕਿ ਵੱਧ ਤੋਂ ਵੱਧ ਪੰਜ ਸਾਲ ਤੱਕ ਵੀ ਹੋ ਸਕਦੀ ਹੈ, ਜੇ ਕੋਰਟ ਉਸ ਵਿਅਕਤੀ ਨੂੰ ਦੋਸ਼ੀ ਪਾਉਂਦੀ ਹੈ। ਅਤੇ ਇੱਥੇ ਦੋਸਤੋ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਣ ਵਾਲੀ ਹੈ ਕਿ ਜਿਹੜਾ ਇਹ ਨਵਾਂ ਕਾਨੂੰਨ ਆਇਆ, ਇਹਦੇ ਵਿੱਚ ਇੱਕ ਨਵੀਂ ਸਜ਼ਾ ਵੀ ਐਡ ਕੀਤੀ ਗਈ ਹੈ, ਜਿਹਨੂੰ ਅਸੀਂ ਸਮਾਜ ਦੀ ਸੇਵਾ ਵੀ ਕਹਿ ਸਕਦੇ ਹਾਂ, ਕਮਿਊਨਿਟੀ ਸਰਵਿਸ ਅਸੀਂ ਕਹਿੰਦੇ ਹਾਂ ਇਹਨੂੰ। ਜੇ ਕੋਈ ਵਿਅਕਤੀ ਪੰਜ ਹਜ਼ਾਰ ਰੁਪਏ ਤੋਂ ਘੱਟ ਦੀ ਕੀਮਤ ਦੀ ਵਸਤੂ ਨੂੰ ਚੋਰੀ ਕਰਦਾ, ਕਿਸੇ ਚੀਜ਼ ਨੂੰ ਚੋਰੀ ਕਰ ਲੈਂਦਾ ਜਿਹਦੀ ਕੀਮਤ ਪੰਜ ਹਜ਼ਾਰ ਰੁਪਏ ਤੋਂ ਘੱਟ ਹੈ, ਤਾਂ ਫਿਰ ਉਹਨੂੰ ਜੇਲ੍ਹ ਦੀ ਜਾਂ ਕੋਈ ਹੋਰ ਸਖਤ ਸਜ਼ਾ ਨਹੀਂ ਦਿੱਤੀ ਜਾਊਗੀ, ਉਹਨੂੰ ਸਿਰਫ ਸਮਾਜ ਦੀ ਸੇਵਾ ਕਰਨ ਦੀ ਸਜ਼ਾ ਦਿੱਤੀ ਜਾਊਗੀ ਕੋਰਟ ਵੱਲੋਂ। ਇਹ ਇੱਕ ਨਵੀਂ ਸਜ਼ਾ ਹੈ ਜਿਹੜੀ ਇਸ ਨਵੇਂ ਕਾਨੂੰਨ ਦੇ ਵਿੱਚ ਐਡ ਕੀਤੀ ਗਈ ਹੈ। ਪੁਰਾਣੇ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਸਜ਼ਾ ਨਹੀਂ ਸੀਗੀ। ਅਤੇ ਹੁਣ ਆਪਾਂ ਚੱਲਦੇ ਹਾਂ ਤਿੰਨ ਸੌ ਚਾਰ ਨੰਬਰ ਜਿਹੜਾ ਸੈਕਸ਼ਨ ਹੈ, ਇਹ ਹੁਣ ਅਸੀਂ ਗੱਲ ਕੀਤੀ ਹੈ ਤਿੰਨ ਸੌ ਤਿੰਨ ਦੀ। ਤਿੰਨ ਸੌ ਚਾਰ ਨੰਬਰ ਜਿਹੜਾ ਸੈਕਸ਼ਨ ਹੈ, ਇਹ ਨਵਾਂ ਸੈਕਸ਼ਨ ਹੈ ਸਨੈਚਿੰਗ ਵਾਲਾ। ਹਾਲਾਂਕਿ ਪਹਿਲਾਂ ਵੀ ਸਨੈਚਿੰਗ ਦਾ ਆਫੈਂਸ ਹੈਗਾ ਸੀ, ਕਈ ਸਟੇਟਾਂ ਦੇ ਵਿੱਚ ਜਿਹੜੀਆਂ ਸਟੇਟ ਅਮੈਂਡਮੈਂਟਸ ਹੁੰਦੀਆਂ ਨੇ, ਕਾਨੂੰਨ ਦੇ ਵਿੱਚ ਸੋਧ ਕਰਕੇ ਇਹ ਪਾਇਆ ਗਿਆ ਸੀਗਾ। ਜਿਵੇਂ ਅਸੀਂ ਤਿੰਨ ਸੌ ਉਨਾਸੀ ਬੀ ਦੀ ਗੱਲ ਕਰਦੇ ਹੁੰਦੇ ਸੀਗੇ, ਸਨੈਚਿੰਗ ਦੀ ਕਈ ਵਾਰੀ ਬੇਲ ਲਗਾਉਂਦੇ ਸੀਗੇ। ਸਨੈਚਿੰਗ ਨੂੰ ਤੁਸੀਂ ਪੰਜਾਬੀ ਦੇ ਵਿੱਚ ਇਹ ਕਹਿ ਲਓ ਕਿ ਝਪਟਣਾ, ਝਪੱਟਾ ਮਾਰਨਾ, ਜਿਵੇਂ ਅਸੀਂ ਕਈ ਵਾਰੀ ਖਬਰਾਂ 'ਚ ਪੜ੍ਹਦੇ ਹਾਂ ਕਿ ਮੋਟਰਸਾਈਕਲ 'ਤੇ ਦੋ ਵਿਅਕਤੀ ਆਏ, ਤਿੰਨ ਵਿਅਕਤੀ ਆਏ, ਕੋਈ ਔਰਤ ਜਾ ਰਹੀ ਸੀ, ਉਹਦਾ ਪਰਸ ਖੋਹ ਕੇ ਲੈ ਗਏ, ਝਪੱਟਾ ਮਾਰ ਲਿਆ, ਠੀਕ ਹੈ ਜੀ। ਜਾਂ ਕਿਸੇ ਦੇ ਗਲ ਦੇ ਵਿੱਚ ਕੋਈ ਚੈਨ ਸੀਗੀ, ਉਹਨੂੰ ਝਪੱਟਾ ਮਾਰ ਕੇ ਲੈ ਗਏ। ਕਹਿਣ ਤੋਂ ਭਾਵ ਕਿ ਜ਼ਬਰਦਸਤੀ, ਅਚਾਨਕ ਧੱਕੇ ਦੇ ਨਾਲ ਕੋਈ ਚੀਜ਼ ਨੂੰ ਖੋਹ ਕੇ ਲੈ ਜਾਣਾ। ਚੋਰੀ ਹੁੰਦੀ ਹੈ ਲੁਕ ਛਿਪ ਕੇ, ਠੀਕ ਹੈ ਜੀ, ਅਤੇ ਜਿਹੜਾ ਇਹ ਝਪੱਟਾ ਮਾਰਨਾ ਉਹ ਸ਼ਰੇਆਮ ਖੋਹ ਕੇ ਲੈ ਜਾਣਾ, ਝਪਟ ਕੇ ਲੈ ਜਾਣਾ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹ ਇੱਕ ਨਵਾਂ ਕਰ ਮਤਲਬ ਸੈਕਸ਼ਨ ਹੈ ਜਿਹੜਾ ਐਡ ਕੀਤਾ ਗਿਆ ਤਿੰਨ ਸੌ ਚਾਰ, ਅਤੇ ਇਹਦੇ ਵਿੱਚ ਜਿਹੜੀ ਸਜ਼ਾ ਹੈਗੀ ਉਹ ਤਿੰਨ ਸਾਲ ਤੱਕ ਦੀ ਹੋ ਸਕਦੀ ਹੈਗੀ। ਅਤੇ ਇਸ ਤੋਂ ਅਗਲਾ ਜਿਹੜਾ ਸੈਕਸ਼ਨ ਹੈ ਤਿੰਨ ਸੌ ਪੰਜ, ਜਿਵੇਂ ਕਈ ਵਾਰੀ ਚੋਰੀ ਹੁੰਦੀ ਹੈ, ਜਿਵੇਂ ਕੋਈ ਘਰ ਹੈ, ਕੋਈ ਫੈਮਿਲੀ ਰਹਿ ਰਹੀ ਹੈ, ਕੋਈ ਵਿਅਕਤੀ ਰਹਿ ਰਿਹਾ ਹੈ, ਕੋਈ ਦੁਕਾਨ ਹੈ, ਮਕਾਨ ਹੈ, ਕੋਈ ਜਾਂ ਇਹ ਵੀ ਕਹਿ ਲਈਏ ਕਿ ਕੋਈ ਵਹੀਕਲ ਹੈ, ਕੋਈ ਗੱਡੀ ਹੈ, ਜਾਂ ਕੋਈ ਧਾਰਮਿਕ ਸਥਾਨ ਹੈ, ਠੀਕ ਹੈ ਜੀ, ਜਿੱਥੇ ਕਿਤੇ ਵੀ, ਭਾਵੇਂ ਝੁੱਗੀ ਝੌਂਪੜੀ ਕਿਉਂ ਨਾ ਹੋਵੇ, ਕੋਈ ਵੀ ਹੋਵੇ, ਜਿੱਥੇ ਕੋਈ ਰਹਿੰਦਾ ਹੈ, ਜੇ ਉਸ ਜਗ੍ਹਾ ਤੋਂ ਕੋਈ ਵਿਅਕਤੀ ਚੋਰੀ ਕਰਦਾ ਕਿਸੇ ਚੀਜ਼ ਦੀ, ਜਿਵੇਂ ਅਸੀਂ ਪਹਿਲਾਂ ਚੋਰੀ ਦੀ ਡੈਫੀਨੇਸ਼ਨ ਪੜ੍ਹੀ ਹੈ ਕਿ ਚੋਰੀ ਕੀ ਹੈ, ਜੇ ਉਹ ਕ੍ਰਾਈਮ ਕਰਦਾ ਹੈ, ਭਾਵੇਂ ਕੋਈ ਟੈਂਟ ਹੋਵੇ, ਠੀਕ ਹੈ ਜੀ, ਜੇ ਉੱਥੇ ਕੋਈ ਵਿਅਕਤੀ ਰਹਿੰਦਾ ਤਾਂ ਉੱਥੋਂ ਜੇ ਕੋਈ ਉਹ ਚੋਰੀ ਕਰ ਲੈਂਦਾ ਤਾਂ ਫਿਰ ਉਸ ਵਿਅਕਤੀ ਨੂੰ ਸੱਤ ਸਾਲ ਤੱਕ ਦੀ ਕੈਦ ਹੈ ਜਿਹੜੀ ਉਹ ਹੋ ਸਕਦੀ ਹੈ, ਸਜ਼ਾ ਹੋ ਸਕਦੀ ਹੈਗੀ। ਇਹ ਸੈਕਸ਼ਨ ਹੈਗਾ ਤਿੰਨ ਸੌ ਪੰਜ। ਅਤੇ ਇਸ ਤੋਂ ਬਾਅਦ ਜਿਹੜਾ ਸੈਕਸ਼ਨ ਆਉਂਦਾ ਹੈ ਤਿੰਨ ਸੌ ਛੇ, ਇਹ ਕਹਿੰਦਾ ਹੈ ਜੇ ਚੋਰੀ ਕਿਸੇ ਕਲਰਕ ਦੁਆਰਾ ਜਾਂ ਕਿਸੇ ਸਰਵੈਂਟ ਦੁਆਰਾ, ਨੌਕਰ ਦੁਆਰਾ ਕੀਤੀ ਜਾਂਦੀ ਹੈਗੀ, ਠੀਕ ਹੈ, ਜਿਵੇਂ ਕੋਈ ਕਲਰਕ ਹੁੰਦਾ, ਨੌਕਰ ਹੁੰਦਾ, ਕਿਸੇ ਬੌਸ ਦਾ ਕੋਈ ਨੌਕਰ ਹੈਗਾ, ਸਰਵੈਂਟ ਹੈਗਾ, ਕਿਸੇ ਮਾਲਕ ਦਾ, ਇੰਪਲੋਇਰ ਦਾ ਕੋਈ ਇੰਪਲੋਈ ਹੈ, ਉਸ ਮਾਲਕ ਦੇ ਕਬਜ਼ੇ ਦੇ ਵਿੱਚੋਂ ਜੇ ਕੋਈ ਚੋਰੀ ਕਰ ਲੈਂਦਾ ਸਰਪੈਂਟ ਮਤਲਬ ਨੌਕਰ ਦੀ ਕਪੈਸਿਟੀ ਦੇ ਵਿੱਚ, ਸਰਵੈਂਟ ਦੀ ਕਪੈਸਿਟੀ ਦੇ ਵਿੱਚ, ਤਾਂ ਫਿਰ ਉਸ ਨੂੰ ਸੱਤ ਸਾਲ ਤੱਕ ਦੀ ਜਿਹੜੀ ਸਜ਼ਾ ਹੈ ਉਹ ਹੋ ਸਕਦੀ ਹੈਗੀ। ਦੋਸਤੋ, ਜਿਹੜੀ ਇਹ ਧਾਰਾ ਹੈ ਪਹਿਲਾਂ ਵੀ ਇਹ ਇਸੇ ਤਰ੍ਹਾਂ ਸੀਗੀ, ਇਹਦੇ ਵਿੱਚ ਕੋਈ ਚੇਂਜ ਨਹੀਂ ਕੀਤਾ ਗਿਆ। ਅਤੇ ਅਗਲਾ ਜਿਹੜਾ ਸੈਕਸ਼ਨ ਹੈਗਾ ਤਿੰਨ ਸੌ ਸੱਤ, ਇਹ ਕਹਿੰਦਾ ਹੈਗਾ ਥੈਫਟ ਆਫਟਰ ਪ੍ਰੈਪਰੇਸ਼ਨ। ਜਿਵੇਂ ਕਈ ਵਿਅਕਤੀ ਪੂਰੀ ਤਿਆਰੀ ਕਰਦੇ ਨੇ ਪਹਿਲਾਂ ਕਿ ਚੋਰੀ ਕਰਨੀ ਹੈ, ਹਥਿਆਰ ਦਾ ਬੰਦੋਬਸਤ ਕਰਦੇ ਨੇ ਜਾਂ ਕਿਸੇ ਹੋਰ ਤਰ੍ਹਾਂ ਦੀ ਉਹਨਾਂ ਦੀ ਪਲੈਨਿੰਗ ਹੋ ਸਕਦੀ ਹੈ, ਤਿਆਰੀ ਹੋ ਸਕਦੀ ਹੈ, ਪ੍ਰੈਪਰੇਸ਼ਨ ਹੋ ਸਕਦੀ ਹੈ। ਤਿਆਰੀ ਕਰਨ ਤੋਂ ਬਾਅਦ ਜੇ ਕੋਈ ਵਿਅਕਤੀ ਚੋਰੀ ਕਰਦਾ, ਜਿਵੇਂ ਕਿ ਕਈ ਤਾਂ ਡਰਾਉਣ ਧਮਕਾਉਣ ਦੀ ਤਿਆਰੀ ਕਰ ਲੈਂਦੇ ਨੇ ਕਿ ਅਸੀਂ ਹਥਿਆਰ ਨਾਲ ਡਰਾ ਦਾਂਗੇ ਜੇ ਕੋਈ ਵਿਅਕਤੀ ਸਾਨੂੰ ਰੋਕੂਗਾ, ਜਾਂ ਕਿਸੇ ਡੰਡੇ ਸੋਟੇ ਨਾਲ ਡਰਾ ਦਾਂਗੇ, ਮਾਰ ਦਾਂਗੇ, ਸੱਟ ਮਾਰਾਂਗੇ, ਧੱਕਾ ਦੇ ਦਾਂਗੇ, ਬੰਨ੍ਹ ਲਾਂਗੇ ਰੱਸੇ ਨਾਲ, ਇਸ ਤਰ੍ਹਾਂ ਕੁਝ ਕਰਕੇ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਤਿਆਰੀ ਕਰਦਾ, ਫਿਰ ਚੋਰੀ ਕਰਦਾ, ਤਾਂ ਉਸ ਦੇ ਲਈ ਸਜ਼ਾ ਜ਼ਿਆਦਾ ਹੈਗੀ ਹੈ। ਜੇ ਉਹ ਚੋਰੀ ਕਰਨ ਵਾਲਾ ਵਿਅਕਤੀ ਜਿਸ ਦੇ ਘਰ ਚੋਂ, ਜਿਸ ਜਗ੍ਹਾ ਤੋਂ ਚੋਰੀ ਕਰਨੀ ਹੈ, ਉਸ ਜਗ੍ਹਾ 'ਤੇ ਜੇ ਕੋਈ ਰੋਕਦਾ ਹੈਗਾ, ਉਸ ਨੂੰ ਮੌਤ ਦਾ ਡਰਾਵਾ ਦਿੰਦਾ ਕਿ ਮੈਂ ਤੈਨੂੰ ਮਾਰ ਦੂੰ, ਮੈਨੂੰ ਹਟਾ ਨਾ, ਠੀਕ ਹੈ, ਮੈਨੂੰ ਰੋਕ ਨਾ, ਜਾਂ ਕੋਈ ਉਹਦੇ ਸੱਟ ਮਾਰਦਾ ਕਿਸੇ ਤਰ੍ਹਾਂ ਦੀ, ਜੇ ਇਸ ਤਰ੍ਹਾਂ ਕੋਈ ਕਰਦਾ ਹੈਗਾ ਇਸ ਉਦੇਸ਼ ਦੇ ਲਈ ਕਿ ਮੈਨੇ ਭੱਜ ਜਾਣਾ ਚੋਰੀ ਕਰਕੇ ਸਮਾਨ ਲੈ ਕੇ, ਠੀਕ ਹੈ ਜੀ, ਤਾਂ ਫਿਰ ਉਸ ਚੋਰੀ ਤੋਂ ਬਾਅਦ ਉਸ ਨੂੰ ਜੇ ਚੋਰੀ ਸਾਬਤ ਹੋ ਜਾਂਦੀ ਹੈ, ਕੋਰਟ ਕੇਸ ਚੱਲਦਾ ਹੈ, ਦੋਸ਼ੀ ਸਾਬਤ ਹੋ ਜਾਂਦੀ ਹੈ, ਤਾਂ ਫਿਰ ਇਸ ਸੈਕਸ਼ਨ ਦੇ ਵਿੱਚ ਲਿਖਿਆ ਹੋਇਆ ਕਿ ਸਖਤ ਸਜ਼ਾ ਦਿੱਤੀ ਜਾਊਗੀ। ਹਾਲਾਂਕਿ ਜਿਹੜੇ ਹੋਰ ਸੈਕਸ਼ਨ ਨੇ ਉਹਨਾਂ ਦੇ ਵਿੱਚ ਨੋਰਮਲ ਇੰਪ੍ਰਿਜ਼ਨਮੈਂਟ ਦੀ ਗੱਲ ਕੀਤੀ ਗਈ ਹੈ, ਪਨਿਸ਼ਮੈਂਟ ਦੀ, ਪਰ ਇਹਦੇ ਵਿੱਚ ਸਖਤ ਸਜ਼ਾ, ਉਹ ਵੀ ਦਸ ਸਾਲ ਦੀ, ਟੈਨ ਇਅਰਸ ਦੀ। ਅਤੇ ਇਹ ਹੈਗਾ ਸੈਕਸ਼ਨ ਤਿੰਨ ਸੌ ਸੱਤ, ਇਹਦੇ ਵਿੱਚ ਵੀ ਕੋਈ ਚੇਂਜ ਨਹੀਂ ਕੀਤਾ ਗਿਆ। ਪਹਿਲਾਂ ਇਹ ਸੈਕਸ਼ਨ ਹੈਗਾ ਸੀਗਾ ਤਿੰਨ ਸੌ ਬਿਆਸੀ, ਅਤੇ ਜਿਹੜਾ ਤਿੰਨ ਸੌ ਛੇ ਸੈਕਸ਼ਨ ਸੀਗਾ ਉਹ ਪਹਿਲਾਂ ਤਿੰਨ ਸੌ ਇਕਿਆਸੀ ਸੀਗਾ, ਅਤੇ ਜਿਹੜਾ ਤਿੰਨ ਸੌ ਪੰਜ ਸੀਗਾ ਉਹ ਪਹਿਲਾਂ ਤਿੰਨ ਸੌ ਅੱਸੀ ਸੀਗਾ। ਇਸ ਤਰ੍ਹਾਂ ਇਹਨਾਂ ਧਾਰਾਵਾਂ ਦੇ ਨੰਬਰ ਨੇ ਜਿਹੜੇ ਚੇਂਜ ਕੀਤੇ ਹੋਏ ਨੇ। ਹੁਣ ਅਸੀਂ ਆਉਂਦੇ ਹਾਂ ਸੈਕਸ਼ਨ ਤਿੰਨ ਸੌ ਸਤਾਰਾਂ 'ਤੇ। ਇਹ ਹੈਗਾ ਸਟੋਲਨ ਪ੍ਰੋਪਰਟੀ ਦੇ ਸੰਬੰਧ ਦੇ ਵਿੱਚ, ਜਿਹੜੀ ਚੋਰੀ ਕੀਤੀ ਗਈ ਵਸਤੂ ਹੁੰਦੀ ਹੈ, ਚੀਜ਼ ਹੁੰਦੀ ਹੈ, ਪ੍ਰੋਪਰਟੀ ਹੁੰਦੀ ਹੈ। ਪਹਿਲਾਂ ਕਈ ਸੈਕਸ਼ਨ ਸੀਗੇ ਆਈ ਪੀ ਸੀ ਦੇ ਵਿੱਚ, ਜਿਵੇਂ ਚਾਰ ਸੌ ਗਿਆਰਾਂ, ਚਾਰ ਸੌ ਬਾਰਾਂ, ਚਾਰ ਸੌ ਤੇਰਾਂ, ਚਾਰ ਸੌ ਚੌਦਾਂ, ਉਹ ਸਾਰੇ ਸੈਕਸ਼ਨ ਨੇ ਜਿਹੜੇ ਇਸ ਤਿੰਨ ਸੌ ਸਤਾਰਾਂ ਨੰਬਰ ਸੈਕਸ਼ਨ ਦੇ ਵਿੱਚ ਇਕੱਠੇ ਕਰ ਦਿੱਤੇ ਗਏ ਨੇ, ਸਬ ਸੈਕਸ਼ਨ ਬਣਾ ਦਿੱਤੇ ਗਏ ਨੇ ਇੱਕ, ਦੋ, ਤਿੰਨ ਕਰਕੇ। ਪਹਿਲਾਂ ਤਾਂ ਤਿੰਨ ਸੌ ਸਤਾਰਾਂ ਦਾ ਜਿਹੜਾ ਸਬ ਸੈਕਸ਼ਨ ਇੱਕ ਹੈ, ਉਹਦੇ ਵਿੱਚ ਡੈਫੀਨੀਸ਼ਨ ਦਿੱਤੀ ਹੋਈ ਹੈਗੀ, ਪਰਿਭਾਸ਼ਾ ਦਿੱਤੀ ਹੋਈ ਹੈਗੀ ਸਟੋਲਨ ਪ੍ਰੋਪਰਟੀ ਦੀ। ਜਿਹੜੀ ਚੋਰੀ ਦੀ ਵਸਤੂ ਹੁੰਦੀ ਹੈ, ਚੀਜ਼ ਹੁੰਦੀ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਡੈਫੀਨੇਸ਼ਨ ਸਮਝਣ ਦੀ ਜ਼ਿਆਦਾ ਜ਼ਰੂਰਤ ਨਹੀਂ। ਅਤੇ ਦੋ ਦੇ ਵਿੱਚ ਲਿਖਿਆ ਹੋਇਆ ਹੈ ਕਿ ਡਿਸਓਨੈਸਟਲੀ ਵਰਡ ਲਿਖਿਆ ਹੋਇਆ ਇੱਕ, ਉਹਦਾ ਮਤਲਬ ਜੇ ਬੇਈਮਾਨੀ ਦੇ ਨਾਲ। ਰਿਸੀਵਿੰਗ ਸਟੋਲਨ ਪ੍ਰੋਪਰਟੀ, ਜਿਹੜੀ ਚੋਰੀ ਕੀਤੀ ਗਈ ਪ੍ਰੋਪਰਟੀ ਹੁੰਦੀ ਹੈ, ਉਸ ਨੂੰ ਜੇ ਕੋਈ ਰਿਸੀਵ ਕਰਦਾ ਹੈਗਾ, ਕੋਈ ਵਿਅਕਤੀ ਹੈ ਜਿਹੜਾ ਉਹ ਡਿਸਓਨੈਸਟਲੀ ਰਿਸੀਵ ਕਰਦਾ ਹੈ ਜਾਂ ਫਿਰ ਉਸ ਨੂੰ ਰੱਖ ਲੈਂਦਾ ਹੈਗਾ ਆਪਣੇ ਕੋਲ ਕਿਸੇ ਚੋਰੀ ਕੀਤੀ ਗਈ ਵਸਤੂ ਨੂੰ, ਕਿ ਉਸ ਨੂੰ ਨੌਲੇਜ ਵੀ ਹੁੰਦੀ ਹੈ, ਪਤਾ ਹੁੰਦਾ ਕਿ ਇਹ ਵਸਤੂ ਚੋਰੀ ਦੀ ਹੈ, ਤਾਂ ਵੀ ਉਹ ਜੇ ਉਸ ਵਸਤੂ ਨੂੰ ਰੱਖਦਾ ਹੈ, ਜੇ ਉਸ ਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਚੋਰੂ ਚੋਰੀ ਦੀ ਵਸਤੂ ਹੈ, ਥੈਫਟ ਹੈਗੀ, ਕ੍ਰਾਈਮ ਕਰਕੇ, ਚੋਰੀ ਦਾ ਕ੍ਰਾਈਮ ਕਰਕੇ ਇਹ ਵਸਤੂ ਚੁਰਾਈ ਗਈ ਹੈ, ਤਾਂ ਫਿਰ ਜੇ ਉਹ ਵਿਅਕਤੀ ਉਸ ਨੂੰ ਰੱਖਦਾ ਹੈਗਾ ਤਾਂ ਵੀ ਇਹ ਇੱਕ ਕ੍ਰਾਈਮ ਹੈ, ਤਾਂ ਉਸ ਨੂੰ ਸਜ਼ਾ ਹੋ ਸਕਦੀ ਹੈ ਤਿੰਨ ਸਾਲ ਤੱਕ ਦੀ, ਸਿਰਫ ਰੱਖਣ ਕਰਕੇ ਹੀ। ਜਿਹੜਾ ਸਬਸੈਕਸ਼ਨ ਤਿੰਨ ਹੈਗਾ ਇਸ ਸੈਕਸ਼ਨ ਦਾ ਤਿੰਨ ਸੌ ਸਤਾਰਾਂ ਦਾ, ਉਹ ਕਹਿੰਦਾ ਹੈਗਾ ਵੀ ਡਿਸਓਨੈਸਟਲੀ ਰਿਸੀਵਿੰਗ ਪ੍ਰੋਪਰਟੀ ਸਟੋਲਨ, ਜਿਹੜੀ ਚੋਰੀ ਕੀਤੀ ਹੋਈ ਪ੍ਰੋਪਰਟੀ ਹੈ, in the commission of a ਡਕੈਤੀ। ਹਾਲਾਂਕਿ ਅਸੀਂ ਰੋਬਰੀ ਦੀ, ਡਕੈਤੀ ਦੀ, ਐਕਸਟੋਰਸ਼ਨ ਦੀ ਗੱਲ ਨਹੀਂ ਕਰ ਰਹੇ, ਪਰ ਜੇ ਡਕੈਤੀ ਦੇ ਵਿੱਚੋਂ, ਮਤਲਬ ਡਕੈਤੀ ਵੀ ਇੱਕ ਕ੍ਰਾਈਮ ਹੈ। ਜੇ ਇਸ ਤਰ੍ਹਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਸੜਕ 'ਤੇ ਡਕੈਤੀ ਹੋ ਗਈ ਜੀ, ਕੋਈ ਗੱਡੀ ਵਾਲਾ, ਟਰੱਕ ਵਾਲਾ, ਬੱਸ ਵਾਲਾ ਘੇਰ ਲਿਆ ਰਾਤ ਨੂੰ, ਕਈ ਬੰਦਿਆਂ ਨੇ ਲੁੱਟ ਲਿਆ, ਇਹਨੂੰ ਅਸੀਂ ਡਕੈਤੀ ਨੂੰ ਪੰਜਾਬੀ 'ਚ ਕਹਿ ਸਕਦੇ ਹਾਂ, ਲੁੱਟ ਖਸੁੱਟ ਕਹਿ ਸਕਦੇ ਹਾਂਗੇ। ਜੇ ਕੋਈ ਲੁੱਟ ਕੇ ਲਿਆਂਦੀ ਹੋਈ ਵਸਤੂ ਹੈ, ਠੀਕ ਹੈ ਜੀ, ਤਾਂ ਫਿਰ ਜਿਹੜੀ ਸਜ਼ਾ ਹੈਗੀ ਉਹ ਦਸ ਸਾਲ ਤੱਕ ਹੋ ਸਕਦੀ ਹੈਗੀ, ਜੇ ਕੋਈ ਵਿਅਕਤੀ ਹੈ ਸਟੋਲਨ ਪ੍ਰੋਪਰਟੀ ਨੂੰ ਆਪਣੇ ਕੋਲੇ ਰੱਖਦਾ ਹੈਗਾ। ਅਤੇ ਜਿਹੜਾ ਸਬਸੈਕਸ਼ਨ ਚਾਰ ਹੈ, ਉਹ ਕਹਿੰਦਾ ਹੈ ਕਿ ਹੈਬਚੁਅਲੀ ਜੇ ਕੋਈ ਬੰਦਾ ਡੀਲ ਕਰ ਰਿਹਾ ਹੈਗਾ, ਕੋਈ ਆਦੀ ਹੈ ਸਟੋਲਨ ਪ੍ਰੋਪਰਟੀ ਨੂੰ ਰੱਖਣ ਦਾ, ਕਿ ਇਹ ਉਹਨੇ ਕਾਰੋਬਾਰ ਹੀ ਤੋਰ ਰੱਖਿਆ ਕਿ ਚੋ ਇੱਕ ਬੰਦਾ ਚੋਰੀ ਕਰਦਾ ਹੈ ਜਾਂ ਕਈ ਬੰਦੇ ਚੋਰੀ ਕਰਦੇ ਨੇ, ਫਿਰ ਚੋਰੀ ਕਰਕੇ ਉਸ ਤੋਂ ਬਾਅਦ ਉਹਦੇ ਕੋਲੇ ਜਾ ਕੇ ਰੱਖ ਦਿੰਦੇ ਨੇ, ਉਹ ਬੰਦਾ ਚੀਜ਼ਾਂ ਦਾ ਬੰਦੋਬਸਤ ਕਰ ਰਿਹਾ, ਸੰਭਾਲ ਰਿਹਾ ਜਾਂ ਅੱਗੇ ਕਿਸੇ ਤਰੀਕੇ ਉਹਨਾਂ ਨੂੰ ਡਿਸਪੋਜ਼ ਕਰ ਰਿਹਾ, ਵੇਚ ਰਿਹਾ, ਕੁਛ ਵੀ ਕਰ ਰਿਹਾ। ਜੇ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕਰ ਰਿਹਾ ਤਾਂ ਵੀ ਜਿਹੜੀ ਹੈਗੀ ਹੈ ਸਜ਼ਾ ਜ਼ਿਆਦਾ ਹੈਗੀ ਹੈ, ਫਿਰ ਸਖਤ ਹੈਗੀ ਹੈਗੀ। ਇਸ ਦੇ ਵਿੱਚ ਜਿਹੜੀ ਸਜ਼ਾ ਹੈਗੀ ਉਹ ਦਸ ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈਗੀ। ਅਤੇ ਇਸ ਤੋਂ ਬਾਅਦ ਜਿਹੜਾ ਸਬ ਸੈਕਸ਼ਨ ਪੰਜ ਹੈ, ਅਸੀਂ ਗੱਲ ਕਰ ਰਹੇ ਸੀਗੇ ਧਾਰਾ ਤਿੰਨ ਸੌ ਸਤਾਰਾਂ ਸਬ ਸੈਕਸ਼ਨ ਪੰਜ ਦੀ, ਕਿ ਜੇ ਕੋਈ ਵਿਅਕਤੀ ਇਹ ਜਿਹੜੀ ਚੋਰੀ ਦੀ ਵਸਤੂ ਹੁੰਦੀ ਹੈ, ਪ੍ਰੋਪਰਟੀ ਹੁੰਦੀ ਹੈ, ਚੀਜ਼ ਹੁੰਦੀ ਹੈ, ਉਸ ਨੂੰ ਛੁਪਾਉਣ ਦੇ ਵਿੱਚ ਸਹਾਇਤਾ ਕਰਦਾ ਹੈ, ਮਦਦ ਕਰਦਾ ਹੈ, ਹੈਲਪ ਕਰਦਾ ਹੈ, ਤਾਂ ਉਸ ਨੂੰ ਵੀ ਤਿੰਨ ਸਾਲ ਤੱਕ ਦੀ ਕੈਦ ਹੋ ਸਕਦੀ ਹੈਗੀ। ਅਤੇ ਇਸ ਤੋਂ ਅੱਗੇ ਦੋਸਤੋ ਅਸੀਂ ਥੋੜ੍ਹੀ ਜਿਹੀ ਬਰੀਫਿੰਗ ਕਰ ਲਈਏ। ਵੈਸੇ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਕਿਹੜੇ ਕੇਸ ਦੇ ਵਿੱਚ ਕਿਹੜੀ ਕਿੰਨੀ ਸਜ਼ਾ ਹੈਗੀ ਹੈਗੀ। ਅਤੇ ਜਿਹੜੀ ਧਾਰਾ ਤਿੰਨ ਸੌ ਤਿੰਨ ਦੋ ਹੈ, ਇਸ ਨੂੰ ਇੱਕ ਵੱਡਾ ਕ੍ਰਾਈਮ ਮੰਨਿਆ ਜਾਂਦਾ ਹੈਗਾ ਚੋਰੀ ਨੂੰ। ਜਿਵੇਂ ਕਈ ਛੋਟੇ ਮੋਟੇ ਮਾਮੂਲੀ ਜਿਹੇ ਕ੍ਰਾਈਮ ਹੁੰਦੇ ਨੇ, ਉਸ ਤਰ੍ਹਾਂ ਨਹੀਂ, ਚੋਰੀ ਨੂੰ ਵੀ ਇੱਕ ਕੋਗਨੀਜੇਬਲ ਓਫੈਂਸ ਮੰਨਿਆ ਜਾਂਦਾ ਹੈਗਾ ਅਤੇ ਇਹ ਨੋਨ ਬੇਲੇਬਲ ਓਫੈਂਸ ਹੈਗਾ। ਥਾਣੇ ਤੋਂ ਇਸ ਦੀ ਜ਼ਮਾਨਤ ਨਹੀਂ ਮਿਲਦੀ ਅਤੇ ਇਹ ਕਿਸੇ ਵੀ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਚੱਲਦਾ ਹੈਗਾ, ਟਰਾਇਬਲ ਬਾਏ ਐਨੀ ਮੈਜਿਸਟ੍ਰੇਟ ਹੈਗਾ। ਅਤੇ ਇੱਕ ਅਸੀਂ ਪੰਜ ਹਜ਼ਾਰ ਵਾਲੀ ਜਿਹੜੀ ਗੱਲ ਕੀਤੀ ਸੀ ਕਿ ਜੇ ਚੋਰੀ ਕੀਤੀ ਗਈ ਵਸਤੂ ਦੀ ਕੀਮਤ ਪੰਜ ਹਜ਼ਾਰ ਤੋਂ ਘੱਟ ਹੈ ਤਾਂ ਉਸ ਨੂੰ ਮਾਮੂਲੀ ਕ੍ਰਾਈਮ ਦੇ ਵਿੱਚ ਗਿਣਿਆ ਗਿਆ ਕਾਨੂੰਨ ਦੇ ਮੁਤਾਬਕ, ਅਤੇ ਇਸ ਦੀ ਜਿਹੜੀ ਜ਼ਮਾਨਤ ਹੈ ਉਹ ਥਾਣੇ ਤੋਂ ਹੀ ਹੋ ਜਾਂਦੀ ਹੈਗੀ ਅਤੇ ਕਿਸੇ ਵੀ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਇਹ ਟਰਾਇਲੇਬਲ ਹੈਗਾ ਗਾ। ਅਤੇ ਜਿਹੜੀ ਧਾਰਾ ਤਿੰਨ ਸੌ ਚਾਰ ਦੀ ਅਸੀਂ ਗੱਲ ਕਰ ਰਹੇ ਸੀਗੇ, ਸਬ ਸੈਕਸ਼ਨ ਦੋ ਹੈ ਜਿਹੜਾ, ਜਿਹਨੂੰ ਅਸੀਂ ਸਨੈਚਿੰਗ ਕਹਿੰਦੇ ਸੀਗੇ, ਉਸ ਦੇ ਵਿੱਚ ਤਿੰਨ ਸਾਲ ਤੱਕ ਦੀ ਕੈਦ ਸੀਗੀ ਅਤੇ ਇਹ ਵੀ ਇੱਕ ਵੱਡਾ ਕ੍ਰਾਈਮ ਮੰਨਿਆ ਜਾਂਦਾ ਹੈ ਅਤੇ ਗੈਰ ਜ਼ਮਾਨਤੀ ਅਪਰਾਧ ਹੈ, ਨੋਨ ਬੇਲੇਬਲ ਅਪਰਾਧ ਹੈ, ਕੋਰਟ ਤੋਂ ਹੀ ਜ਼ਮਾਨਤ ਲੈਣੀ ਪੈਂਦੀ ਹੈ, ਟਰਾਇਬਲ ਬਾਏ ਐਨੀ ਮੈਜਿਸਟ੍ਰੇਟ ਹੈਗਾ।
ਤੇ ਜਿਹੜੀ ਧਾਰਾ ਤਿੰਨ ਸੌ ਪੰਜ ਹੈਗੀ, ਜਿਹੜੀ ਅਸੀਂ ਗੱਲ ਕੀਤੀ ਸੀ ਕਿ ਕਿਸੇ ਮਕਾਨ ਦੇ ਵਿੱਚੋਂ, ਦੁਕਾਨ ਦੇ ਵਿੱਚੋਂ, ਰਹਿਣ ਵਾਲੀ ਜਗ੍ਹਾ ਤੋਂ, ਧਾਰਮਿਕ ਸਥਾਨ ਤੋਂ ਜੇ ਕੋਈ ਵਿਅਕਤੀ ਚੋਰੀ ਕਰ ਲੈਂਦਾ ਹੈ ਤਾਂ ਇਸ ਦੇ ਵਿੱਚ ਸੱਤ ਸਾਲ ਤੱਕ ਦੀ ਕੈਦ ਹੋ ਸਕਦੀ ਹੈ ਤੇ ਕੋਗਨੀਜੇਬਲ ਆਫੈਂਸ ਹੈਗਾ, ਵੱਡਾ ਅਪਰਾਧ ਹੈਗਾ, ਨਾਨ ਬੇਲੇਬਲ ਅਪਰਾਧ ਹੈ, ਭਾਵ ਕਿ ਕੋਰਟ ਤੋਂ ਜ਼ਮਾਨਤ ਲੈਣੀ ਪੈਂਦੀ ਹੈ, ਪੁਲਿਸ ਸਟੇਸ਼ਨ ਤੋਂ ਜ਼ਮਾਨਤ ਨਹੀਂ ਮਿਲਦੀ। ਇਹ ਵੀ ਟਰਾਇਬਲ ਬਾਏ ਐਨੀ ਮੈਜਿਸਟ੍ਰੇਟ ਹੈਗਾ। ਤੇ ਜਿਹੜੀ ਧਾਰਾ ਤਿੰਨ ਸੌ ਛੇ ਸੀਗੀ, ਥੈਫਟ ਬਾਏ ਕਲਰਕ ਜਾਂ ਸਰਵੈਂਟ, ਤੇ ਇਹ ਵੀ ਇੱਕ ਵੱਡਾ ਅਪਰਾਧ ਮੰਨਿਆ ਜਾਂਦਾ ਹੈ, ਸੱਤ ਸਾਲ ਤੱਕ ਦੀ ਕੈਦ ਹੋ ਸਕਦੀ ਹੈ ਤੇ ਨਾਨ ਬੇਲੇਬਲ ਆਫੈਂਸ ਹੈਗਾ ਬਾਏ ਐਨੀ ਮੈਜਿਸਟ੍ਰੇਟ ਜਿਹੜਾ ਕੇਸ ਚੱਲਦਾ ਹੈਗਾ। ਤੇ ਜਿਹੜੀ ਧਾਰਾ ਤਿੰਨ ਸੌ ਸੱਤ ਦੀ ਅਸੀਂ ਗੱਲ ਕੀਤੀ ਸੀ, ਜੇ ਕੋਈ ਪੂਰੀ ਤਿਆਰੀ ਕਰਨ ਤੋਂ ਬਾਅਦ ਚੋਰੀ ਕਰਦਾ ਹੈਗਾ ਤਾਂ ਇਸ ਦੇ ਵਿੱਚ ਸਖਤ ਸਜ਼ਾ ਦਾ ਪ੍ਰਬੰਧ ਹੈ, ਦਸ ਸਾਲ ਤੱਕ ਦੀ ਜਿਹੜੀ ਸਜ਼ਾ ਹੋ ਸਕਦੀ ਹੈਗੀ ਤੇ ਕੋਗਨੀਜੇਬਲ ਆਫੈਂਸ ਮੰਨਿਆ ਜਾਂਦਾ ਹੈ, ਵੱਡਾ ਕ੍ਰਾਈਮ ਮੰਨਿਆ ਜਾਂਦਾ ਹੈ ਤੇ ਇਹ ਵੀ ਇੱਕ ਨਾਨ ਬੇਲੇਬਲ ਕ੍ਰਾਈਮ ਹੈਗਾ, ਵੱਡਾ ਅਪਰਾਧ ਹੈ, ਗੈਰ ਜ਼ਮਾਨਤੀ ਅਪਰਾਧ ਹੈ ਤੇ ਜਿਹੜਾ ਮੈਜਿਸਟ੍ਰੇਟ ਫਸਟ ਕਲਾਸ ਹੁੰਦਾ ਉਸ ਦੀ ਕੋਰਟ ਦੇ ਵਿੱਚ ਇਹ ਕੇਸ ਹੈ ਜਿਹੜਾ ਚੱਲਦਾ ਹੈਗਾ। ਤੇ ਅੱਗੇ ਜਿਹੜੀ ਅਸੀਂ ਗੱਲ ਕੀਤੀ ਸੀਗੀ ਜੀ ਆਪਣਾ ਤਿੰਨ ਸੌ ਸਤਾਰਾਂ ਦੀ, ਜਿਹੜੀ ਧਾਰਾ ਤਿੰਨ ਸੌ ਸਤਾਰਾਂ ਹੈਗੀ ਹੈਗੀ, ਤਿੰਨ ਸੌ ਸਤਾਰਾਂ ਦੀ ਜਿਹੜੀ ਦੋ ਹੈ, ਉਸ ਦੇ ਵਿੱਚ ਤਿੰਨ ਸਾਲ ਤੱਕ ਦੀ ਕੈਦ ਹੋ ਸਕਦੀ ਹੈ, ਕੋਗਨੀਜੇਬਲ ਆਫੈਂਸ ਹੈਗਾ ਤੇ ਨਾਨ ਬੇਲੇਬਲ ਆਫੈਂਸ ਹੈਗਾ। ਕਹਿਣ ਤੋਂ ਭਾਵ ਕਿ ਵੱਡਾ ਅਪਰਾਧ ਹੈ, ਕੋਰਟ ਤੋਂ ਹੀ ਜ਼ਮਾਨਤ ਲੈਣੀ ਪੈਂਦੀ ਹੈ, ਕਿਸੇ ਵੀ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਕੇਸ ਹੈ ਜਿਹੜਾ ਚੱਲਦਾ ਹੈਗਾ। ਜਿਹੜੀ ਧਾਰਾ ਤਿੰਨ ਸੌ ਸਤਾਰਾਂ ਤਿੰਨ ਹੈਗੀ, ਉਸ ਦੇ ਵਿੱਚ ਜਿਹੜੀ ਸਜ਼ਾ ਹੈਗੀ ਹੈ ਉਮਰ ਕੈਦ ਤੱਕ ਹੋ ਸਕਦੀ ਹੈ ਜੀ, ਜਾਂ ਫਿਰ ਦਸ ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਵੱਡਾ ਕ੍ਰਾਈਮ ਹੈ, ਨਾਨ ਬੇਲੇਬਲ ਆਫੈਂਸ ਹੈ ਤੇ ਵੱਡੀ ਕੋਰਟ ਦੇ ਵਿੱਚ ਚੱਲਦਾ ਹੈ, ਸੈਸ਼ਨ ਕੋਰਟ ਦੇ ਵਿੱਚ ਚੱਲਦਾ ਹੈ। ਠੀਕ ਹੈ ਜੀ, ਇਹ ਯਾਦ ਰੱਖਿਓ ਕਿ ਜਿਹੜੀ ਧਾਰਾ ਤਿੰਨ ਸੌ ਸਤਾਰਾਂ ਤਿੰਨ ਹੈਗੀ ਤੇ ਜਿਹੜੀ ਧਾਰਾ ਤਿੰਨ ਸੌ ਸਤਾਰਾਂ ਚਾਰ ਹੈ, ਉਸ ਦੇ ਵਿੱਚ ਵੀ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ, ਦਸ ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ, ਦੋਨਾਂ ਵਿੱਚੋਂ ਕੋਈ ਇੱਕ। ਵੱਡਾ ਅਪਰਾਧ ਹੈ, ਗੈਰ ਜ਼ਮਾਨਤੀ ਅਪਰਾਧ ਹੈ, ਵੱਡੀ ਕੋਰਟ 'ਚ ਹੀ ਚੱਲਦਾ ਹੈ, ਸੈਸ਼ਨ ਕੋਰਟ ਦੇ ਵਿੱਚ। ਜਿਹੜੀ ਧਾਰਾ ਤਿੰਨ ਸੌ ਸਤਾਰਾਂ ਪੰਜ ਹੈਗੀ, ਜਿਵੇਂ ਕਿ ਕੋਈ ਵਿਅਕਤੀ ਚੋਰੀ ਕੀਤੀ ਗਈਆਂ ਵਸਤੂਆਂ ਨੂੰ ਛੁਪਾਉਣ ਦੇ ਵਿੱਚ ਸਹਾਇਤਾ ਕਰਦਾ ਹੈ, ਅਸਿਸਟ ਕਰਦਾ ਹੈ, ਉਹਨੂੰ ਵੀ ਤਿੰਨ ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਇਹ ਵੀ ਵੱਡਾ ਅਪਰਾਧ ਮੰਨਿਆ ਜਾਂਦਾ ਹੈ, ਗੈਰ ਜ਼ਮਾਨਤੀ ਅਪਰਾਧ ਮੰਨਿਆ ਜਾਂਦਾ ਹੈ, ਪਰ ਛੋਟੀ ਕੋਰਟ ਦੇ ਵਿੱਚ ਕੇਸ ਚੱਲਦਾ ਹੈ। ਠੀਕ ਹੈ ਜੀ, ਤੇ ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ ਚੋਰੀ ਦੇ ਕੇਸ ਦੇ ਬਾਰੇ 'ਚ। ਤੇ ਜੇ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ ਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਜੇ ਇਸ ਤਰ੍ਹਾਂ ਦੀਆਂ ਤੁਸੀਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।